ਜੀ ਸਭ ਤੋਂ ਪਹਿਲਾਂ ਕਾਲਾ ਘੁਮਾਣ ਜੀ ਪਹੁੰਚ ਚੁੱਕੇ ਨੇ ਘਰ। ਕਾਲਾ ਘੁਮਾਣ ਨੇ ਜਿਹੜੀ ਝੰਡੀ ਕਰਤੀ, ਸਭ ਤੋਂ ਪਹਿਲਾਂ ਆ ਗਿਆ।
ਕਹਿੰਦਾ ਇਹ ਵਾਲੀ ਵੀਡੀਓ ਚੱਲਦੀ ਮੈਨੂੰ ਗੱਡੀ ਦਾ ਕੰਮ ਛੱਡ ਦੋ। ਕਹਿੰਦਾ ਜਿਹੜੀ ਮੈਂ ਕਿਹਾ
ਵਧੀਆ ਗੱਲ ਆ, ਫਿਲਮ ਉਹ ਵੀ ਬਣਾ ਲਾਂਗੇ ਆਪਾਂ।
ਹੈ
ਵਧੀਆ ਗੱਲ ਆ।
ਨਾ ਸੱਤੂ ਕਰੀ ਜਾਂਦਾ, ਕਹਿੰਦਾ ਮੇਰੇ ਵਾਲੀ ਬਣਾ।
ਹੋਰ ਕਿੱਥੇ ਸੀ ਅੱਜ ਕੱਲ੍ਹ, ਕਿੱਧਰੋਂ ਆਇਆ ਹੈਗਾ?
ਖੇਤੋਂ ਬੂਟੇ ਦਾ ਕੇ ਆਇਆ, ਪਹਿਲਾਂ ਸਪਰੇਅ ਲਿਆਇਆ।
ਅੱਛਾ ਅੱਛਾ।
ਹਾਂ, ਕਿੱਥੇ ਆ ਉਹ? ਮੈਂ ਇੱਕ ਜਦਾ ਦੇ ਦੇ। ਪਹਿਲਾਂ ਸਪਰੇਅ ਲਿਆਇਆ ਗੋਹਾ ਤੋਂ, ਨਰਮੇ ਤੇ ਕਰਨੀ ਆ। ਠੀਕ ਆ, ਬੰਦੇ ਨੂੰ ਦੇ ਆ, ਬੰਦੇ ਛੱਡਤੇ। ਮਟਰੂ ਆਓ ਜੀ, ਅੱਜ ਕੁੱਟੋਗੇ ਮੈਨੂੰ? ਅੱਜ ਕੁੱਟਣਗੇ।
ਕੌਣ ਕੁੱਟੂਗਾ
ਅੱਜ ਕੌਣ ਆਊਗਾ?
ਅੱਜ? ਆਊ ਮਾਸੜ ਮਾਸੀ ਨੰਗਲ ਵਾਲੀ ਕੁੜੀ ਨਹੀਂ ਆਉਂਦੀ ਅੱਜ,
ਉਹ ਕੁੜੀ ਨੰਗਲ ਵਾਲੀ ਸਿੱਧੂ, ਕੀ ਨਾਂ ਉਹਦਾ?
ਕੁਲਵਿੰਦਰ ਕੌਰ
ਕੁਲਵਿੰਦਰ ਕੌਰ ਸਿੱਧੂ।
ਸਿੱਧੂ ਥੋੜੀ ਆਊ।
ਹੋਰ ਕਹੀ ਤਾਂ ਜਾਂਦੀ ਸੀ ਸਿੱਧੂਆਂ ਦੀ ਕੁੜੀ ਆ। ਜੱਸੀ ਨੂੰ ਕਹਿੰਦੀ, ਪਤਾ ਨਹੀਂ ਕਿਹਨੂੰ, ਤੇਰੀ ਮੈਡਮ ਨੂੰ ਕਹਿੰਦੀ ਸੀ।
ਅੱਛਾ
ਸਿੱਧੂ ਲੱਗਦੀ ਆ ਮੈਨੂੰ ਤਾਂ।
ਲਓ ਜੀ, ਕਾਲਾ ਸਿੰਘ ਘੁਮਾਣ ਅੱਜ ਸਭ ਨੂੰ ਪਹਿਲਾਂ, ਕੱਲ੍ਹ ਆਇਆ ਜਦੋਂ ਲਾਸਟ ਤੇ ਆ, ਅੱਜ ਸਭ ਨੂੰ ਪਹਿਲਾਂ ਆ ਗਿਆ।
ਅੱਜ ਪਹਿਲਾ ਨੰਬਰ। ਅੱਜ ਰੋਟੀਆਂ ਵੀ ਖਾਣੀਆਂ ਨੇ, ਅੱਜ ਰੋਟੀਆਂ ਵੀ ਖਾਣੀਆਂ ਨੇ, ਰੋਟੀਆਂ ਵੀ ਖਾਣੀਆਂ ਨੇ, ਲੈ ਕੇ ਵੀ ਜਾਣੀਆਂ ਨੇ।
ਅੱਜ ਇਹਨੇ ਬੱਦਲ ਬੱਦਲ ਬਾਈ ਵੀ ਹੋ ਜੇ, ਇਹ ਵੀ ਪਾ ਸਕਦਾ ਆਪਾਂ। ਰੋਟੀ ਤਾਂ ਕੱਲ੍ਹ ਵੀ ਖਾਧੀਆਂ ਸੀਗੀਆਂ।
ਫਿਲਮ ਪਿੱਛੇ ਘਰੋਂ ਕੱਢਤਾ ਮੈਨੂੰ, ਕਹਿੰਦੇ ਉੱਥੇ ਹੀ ਕੱਪੜਾ ਲੀੜਾ, ਉੱਥੇ ਹੀ ਰੋਟੀਆਂ ਸਾਰੀਆਂ।
ਵਧੀਆ ਗੱਲ ਆ। ਮਾਸੀ ਮਾਸੜੀ ਆ ਚੁੱਕਿਆ ਭਾਈ ਦੁਬਾਰੇ ਫੇਰ ਅੱਜ, ਫੇਰ ਦੁਬਾਰੇ ਨਹੀਂ ਵੀ ਅੱਜ ਫੇਰ ਫਿਲਮ ਸ਼ੂਟ ਹੋ ਰਹੀ ਆ। ਅੱਛਾ ਮਾਸੀ, ਅੱਛਾ ਸਾਡੀ ਅੱਜ ਫਿਲਮ ਬਣਾਵਾਂਗੇ ਜੀ ਟਰੱਕ ਵਾਲੀ, ਡਰਾਈਵਰ ਤੇ ਮੁੱਦਾ ਇੱਕ, ਡਰਾਈਵਰ ਤੇ ਡਰਾਈਵਰ ਤੇ ਇਲਜ਼ਾਮ,
ਡਰਾਈਵਰ ਨੇ ਚੜਾਈ ਭੋਲਾ ਡਰਾਈਵਰ,
ਭੋਲੇ ਡਰਾਈਵਰ ਤੇ ਇਲਜ਼ਾਮ।
ਸਾਡੇ ਅਰਸ਼ ਬੋਲਣ ਸਿੱਖ ਚੁੱਕੀ ਆ
ਹਰਸ਼ ਬਣੂਗੀ ਭੈਣ ਭੋਲੇ ਦੀ।
ਭੋਲੇ ਦੀ ਭੈਣ।
ਹਾਂ, ਭੋਲੇ ਡਰਾਈਵਰ ਦੀ ਭੈਣ ਹੋਊਗੀ, ਹੈਗੀ ਆ ਮਾਸੀ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਇੱਕ ਅੱਧਾ ਸੀਨ ਫਿਲਮ ਦੇ ਵਿੱਚ। ਆ ਵੀ ਸਰ ਗਿਆ, ਉਹ ਆ ਰਿਹਾ ਕਾਲਾ ਭਾਂਡੇ ਲਈ ਆਉਂਦਾਗਾ। ਕਿਹੜਾ ਡਰ ਗਿਆ ਸੀ ਭਰਾ ਮੈਂ, ਤੇਰਾ ਫੋਨ ਬੰਦ ਆਉਣ ਲੱਗ ਗਿਆ ਸੀਗਾ। ਮਾਂ ਦੇਗਾ ਧੋਖਾ, ਕਾਲਾ ਭੱਜ ਗਿਆ ਮਾਂ ਕਿਤੇ।
ਆਜੋ ਆਜੋ ਆਜੋ।
ਆ ਕਿਉਂ ਆਪਣੇ ਕੋਲੇ ਨੂੰ ਡੱਬੇ ਚੱਕੀ ਤੇਰਾ ਆਉਂਦਾਗਾ।
ਹੈਂ ਸੁੱਖ, ਤੂੰ ਵੀ ਉਰੀ ਬੈਠਾ ਓਏ।
ਹਾਂ ਉਹੀ ਬੇਟਾ, ਤੈਨੂੰ ਕੀ ਹੋਇਆਗਾ?
ਆ ਭੋਲਾ ਆਇਆ ਸੀ, ਮੈਂ ਤਾਂ ਆਖਿਆ,
ਇਹ ਬਾਹਰ ਡਾ ਕੇ ਗਿਆ ਸੀ ਭਾਈ ਸਾਨੂੰ, ਬਾਹਰ ਡਾ ਕੇ ਸੱਦ ਕੇ ਲਿਆਇਆ।
ਮੈਂ ਤਾਂ ਆਖਿਆ ਕਿਤੇ ਕੱਲੇ ਆ।
ਬਾਈ ਜੱਸੀ ਆਪਣੀ ਪੜ੍ਹਾਈ ਕਰੀ।
ਓਏ ਦਿਮਾਗ ਤੇ ਲੋੜ ਪੈ ਰਿਹਾ ਬਾਈ, ਕੀ ਹੋ ਰਿਹਾ ਹੈਗਾ ਇਹਨੂੰ?
ਆ ਕੀ ਕਰੀ ਜਾਂਦੇ ਹੋ ਰੱਖੜੀ?
ਰੱਖੜੀ ਹੋ ਚੁੱਕਿਆ, ਰੋਟੀ ਖਾਣ ਚੁੱਕੇ ਆ। ਕਾਲਾ ਘੁਮਾਣ ਦੀ ਰੋਟੀ ਖਾ ਰਹੇ ਨੇ ਹੁਣ। ਕਾਲੇ ਘੁਮਾਣ ਨੂੰ ਭੁੱਖ ਬੜੀ ਲੱਗਦੀ ਆ।
ਦੁਬਾਰੇ ਫਿਰ ਰੋਟੀ ਖਾਣ ਲੱਗ ਗਿਆ।
ਉਹ ਪੱਤਰਕਾਰਾਂ ਵਾਂਗੂ ਰੋਟੀ ਖਾਣ 'ਚ ਕਿੱਦਾਂ ਲੱਗ ਰਹੀ ਤੁਹਾਨੂੰ?
ਕਦੋਂ ਖਾਧੀ ਆ ਪਹਿਲਾਂ? ਰੋਟੀ ਵਧੀਆ ਲੱਗੀ।
ਜੱਸੂ ਕਹਿੰਦਾ ਸਕੂਟਰੀ ਚਲਾਉਣੀ ਹੈਗੀ ਮੈਂ।
ਇੱਕ ਫਿਲਮ ਸਾਡੀ ਬਣ ਚੁੱਕੀ ਆ, ਹੁਣ ਦੂਜੀ ਫਿਲਮ ਕਰਨ ਜਾ ਰਹੇ ਆਂਗੇ। ਪਾਣੀ ਆ ਚੁੱਕਿਆ। ਅੱਛਾ, ਮੈਨੂੰ ਇਹਦੇ ਨਾਲ ਹੀ ਖਾ ਲੂੰਗਾ, ਵਾਲੇ ਨਾਲ ਮੈਂ ਰੋਟੀ। ਲਓ ਜੀ, ਮਿਲਦੇ ਹਾਂ ਤਾਂ ਅਗਲੀ ਫਿਲਮ ਦੇ ਸ਼ੂਟ ਨਾਲ ਕਿਸੇ ਨਾਲ, ਤੁਹਾਨੂੰ ਸ਼ੂਟ ਦਿਖਾਵਾਂਗੇ ਵਿੱਚ ਕੋਈ। ਇੰਨੇ ਮੈਂ ਵੀ ਰੋਟੀ ਖਾ ਲਾਂ ਹੁਣ।
ਸਕੂਟਰੀ ਸਕੂਟਰੀ ਨਹੀਂ ਲਿਆਉਣੀ? ਕੀ ਹੋ ਗਿਆ?
ਐਕਸ਼ਨ।
ਆ ਕਾਲੇ ਨੂੰ ਕੀ ਹੋ ਗਿਆ?
ਕਾਲਾ ਕਿਵੇਂ ਭੱਜਿਆ ਆਉਂਦਾ ਹੈ? ਚੰਗਾ ਭਲਾ ਕਿਹਾ ਸੀ ਵੀ ਸਾਡੇ ਘਰੇ ਨਾ ਆਇਆ ਕਰ ਉਹਦੇ ਨਾਲੇ।
ਫੇਰ ਆ ਗਿਆ ਲੈ।
ਓ ਜੱਸੀ।
ਹਾਂ ਕਾਲੇ।
ਖੜੇ ਹੋ, ਟਾਈਮ ਨਹੀਂ, ਖੜੇ ਹੋ ਜਾਓ।
ਕੀ ਗੱਲ ਹੋ ਗਈ?
ਆ ਭਾਈ, ਤੂੰ ਵੀ ਆ ਬਾਲਾ ਤਿੜਕਦੀ ਸੀ।
ਕੀ ਹੋ ਗਿਆ?
ਰੰਗੇ ਹੱਥੀ ਫੜਾਉਣਾ ਚੋਰ, ਰੰਗੇ ਹੱਥੀ। ਆ ਜਾਓ।
ਉਹ ਗੱਲ ਤਾਂ ਦੱਸ ਦੇ ਕੀ ਹੋ ਗਈ।
ਸਹੁੰ ਪਾਓ ਰੋਕੋਗੇ ਨਹੀਂ, ਵੱਢੂ ਤੁਹਾਡੇ ਸਾਹਮਣੇ ਕਹਿੰਦੇ ਸੀ, ਸਿਰ ਪਾੜੂ। ਆ ਜਾਓ।
ਵੇ ਹੋ ਕੀ ਗਿਆ, ਦੱਸ ਵੀ ਦੇ।
ਆ ਜਾ, ਆ ਜਾ, ਸਾਹਮਣੇ ਦਿਖਾਉਂ, ਦੱਸਣ ਦਾ ਟਾਈਮ ਨਹੀਂ। ਆ ਜਾਓ,
ਚੱਲ ਦਿਖਾ ਭਾਈ, ਦਿਖਾ।
ਆ ਫਿਰ ਬੋਲ ਬਾਪਾ ਨੂੰ ਕਿਵੇਂ ਡੱਬੇ ਚ ਕਰਾਉਣ ਲਗਾ।
ਆ ਬੈਠੇ ਆ। ਹੈ। ਤੂੰ ਵੀ ਸੁੱਕਰੀ ਬੈਠਾ ਓਏ।
ਉਹ ਗਾਲੀ ਤੈਨੂੰ ਕਿਹਾ ਹੈਗਾ ਬਾਈ, ਤੁਸੀਂ ਦੱਸੀ।
ਮੈਂ ਤਾਂ ਆਖਿਆ ਕਿਤੇ ਭੋਲਾ ਕੱਲਾ।
ਭਾਈ ਇਹ ਤਾਂ ਸਾਨੂੰ ਮਾਰ ਡਾ ਕੇ ਬੁਲਾ ਕੇ ਲਿਆਇਆ, ਕਹਿੰਦਾ ਅੱਜ ਤੁਹਾਡੇ ਭੋਲੇ ਨੂੰ ਮੈਂ ਫੜਾਉਣਾ ਸਾਰੀ ਕਮਾਈ ਉਰੇ।
ਬਾਈ ਬਾਈ, ਮੈਨੂੰ ਆਏ ਸੀ ਭੋਲਾ ਕੱਲਾ ਆਇਆ।
ਭੋਲੇ ਨੂੰ ਫੜਾਉਣਾ। ਉਹ ਫਿਰ ਕੱਲਾ ਹੀ ਆਵੇ, ਭੈਣ ਆਈ ਆਊਗੀ ਕੱਲੇ ਵਾਲੀ ਵੀ।
ਵੀਰੇ, ਮੈਂ ਤਾਂ ਰੱਖੜੀ ਬਣਾਉਣ ਆਇਆ ਸੀ, ਮੇਰੇ ਤੋਂ ਤਾਂ
ਫਿਰ
ਪਤਾ ਕੀ ਗੱਲ ਹੈ,
ਵੀਰਾ।
ਮੈਂ ਹੀ ਗਲਤ ਸੀ।
ਤੇਰੇ ਵਰਗੇ ਨਾ ਮਾੜੇ ਬੰਦੇ ਇੰਨੇ ਪਵਿੱਤਰ ਰਿਸ਼ਤੇ ਤੇ ਸ਼ੱਕ ਕਰਦੇ ਆ। ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਭੈਣ ਭਾਈ ਦਾ ਰਿਸ਼ਤਾ ਇਹ। ਪਹਿਲਾਂ ਦੇਖ ਤਾਂ ਲਿਆ ਕਰ ਤੂੰ ਆ ਕੇ।
ਬਹੁਤ ਗਲਤ ਸੋਚਿਆ ਲੋਕਾਂ ਮਗਰ ਲੱਗ ਕੇ ਮੈਂ।
ਬੋਲੇ ਸ਼ਰਮ ਕਰ, ਪਿੰਡ ਚ ਕੀ ਕਹਿਣਗੇ ਲੋਕ।
ਬਾਈ, ਮੈਂ ਮਾਫੀ ਮੰਗਦਾ ਅਰਸ਼ੂ, ਮੈਂ ਬਹੁਤ ਗਲਤ ਸੋਚਿਆ।
ਇਹ ਤਾਂ ਬਈ ਪਹਿਲਾਂ ਵੀ ਸਾਡੇ ਨਾਲ।
ਲਓ ਜੀ, ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਹੁੰਦਾ ਤੇ ਜੋ ਵਲੋਗ ਵਿੱਚ ਸੀਨ ਦਿਖਾਏ ਗਏ ਆ, ਫਿਲਮ ਦੇਖਣ ਲਈ ਤੁਸੀਂ ਸਾਡਾ ਦੇਸੀ ਵਿਰਸਾ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ।